ਸਾਈਆਂ ਤੇਰੀ ਚਾਦਰ ਨੂੰ, ਸਾਈਆਂ ਤੇਰੀ ਚਾਦਰ ਨੂੰ ਸਿਤਾਰੇ ਲੱਗੇ ਹੋਏ ਨੇ। ਸਾਈਆਂ ਤੇਰੀ ਕਿਰਪਾ ਨਾਲ ਨਜ਼ਾਰੇ ਲੱਗੇ ਹੋਏ ਨੇ। ਸਾਈਆਂ ਤੇਰੀ ਚਾਦਰ ਨੂੰ, ਸਾਈਆਂ ਤੇਰੀ ਚਾਦਰ ਨੂੰ। ਖੇਤਾਂ 'ਚ ਬਹਾਰ ਹੋਵੇ, ਦਿਲਾਂ 'ਚ ਪਿਆਰ ਹੋਵੇ, ਉਜੜੇ ਨੂੰ ਮਿਲ ਜਾਵੇ ਥਾਂ ਸਾਈਆਂ ਮੇਰਿਆ, ਇਹੀਓ ਬਸ ਮੇਰੀ ਹੈ ਦੁਆ ਸਾਈਆਂ ਮੇਰਿਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਤੁਹਾਡੇ ਵੀਰ ਪਵਨ ਹੰਸ ਵੱਲੋਂ ਲੱਖ ਲੱਖ ਮੁਬਾਰਕਾਂ। ਜੈ ਸਾਈਆਂ ਦੀ, ਜੈ ਲਾਡੀ ਸਾਈਂ ਜੀ, ਜੈ ਬਾਪੂ ਬ੍ਰਹਮ ਜੋਗੀ ਸਰਕਾਰ। ਆਓ ਨਵੇਂ ਸਾਲ ਨੂੰ ਸਾਈਆਂ ਦੇ ਦਰਬਾਰ ਤੇ ਰਲ ਕੇ ਮਨਾਵਾਂਗੇ।